ਲੁਧਿਆਣਾ ਦੇ ਵਿੱਚ ਦੇਰ ਰਾਤ ਸਿਵਲ ਹਸਪਤਾਲ ਦੇ ਵਿੱਚ ਐਮਰਜੈਂਸੀ ਅੰਦਰ ਡਾਕਟਰ ਤੇ ਸਟਾਫ ਜੋ ਕਿ ਹਸਪਤਾਲ ਦੇ ਵਿੱਚ ਮੌਜੂਦ ਸਨ ਤਾਂ ਇੱਥੇ ਪਹੁੰਚੇ ਕੁਝ ਲੋਕਾਂ ਦੇ ਵੱਲੋਂ ਉਹਨਾਂ ਤੇ ਜਾਨਲੇਵਾ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ ਐਮਰਜੈਂਸੀ ਦੇ ਵਿੱਚ ਦੇ ਰਾਤ ਡਿਊਟੀ ਤੇ ਤਾਇਨਾਤ ਡਾਕਟਰ ਸੁਨੀਤਾ ਅਗਰਵਾਲ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਦੇ ਰਾਤ ਦੋ ਧਿਰਾਂ ਦੇ ਵਿੱਚ ਲੜਾਈ ਦਾ ਕੇਸ ਜਿਸ ਨੂੰ ਲੈ ਕੇ ਹਸਪਤਾਲ ਪਹੁੰਚੇ ਸਨ ਬਸਤੀ ਜੋਦੇਵਾਲ ਥਾਣਾ ਇਲਾਕੇ ਦੇ ਵਿੱਚ ਦੋਵਾਂ ਧਿਰਾਂ ਤੇ ਦੱਸਿਆ ਜਾ ਰਿਹਾ ਹੈ ਕਿ ਬਸਤੀ ਜੋਦੇਵਾਲ ਥਾਣਾ ਇਲਾਕੇ ਤੋਂ ਆਏ ਦੋਵੇਂ ਧਿਰ ਜੋ ਕਿ ਐਮਐਲਆਰ ਕਟਵਾਉਣ ਆਏ ਸਨ ਡਾਕਟਰਾਂ ਨੇ ਇੱਕ ਤੇਰ ਦਾ ਪਰਚਾ ਤੱਕ ਕੱਟ ਦਿੱਤਾ ਪਰ ਉਸ ਤੋਂ ਬਾਅਦ ਦੂਜੀ ਧਿਰ ਦੇ ਪਰਚੇ ਨੂੰ ਕੱਟਣ ਤੋਂ ਇਨਕਾਰ ਕਰ ਦਿੱਤਾ ਗਿਆ ਦੱਸਿਆ ਜਾ ਰਿਹਾ ਹੈ ਕਿ ਪਹਿਲੇ ਆਪ ਉਹਨਾਂ ਦਾ ਕਹਿਣਾ ਹੈ ਕਿ ਇਲਾਜ ਕਰਵਾ ਲਓ ਫਿਰ ਅਸੀਂ ਪਰਚੀ ਕੱਟ ਦੇਾਂਗੇ ਡਾਕਟਰਾਂ ਦੇ ਵੱਲੋਂ ਜਿਹਾ ਕਿਹਾ ਜਾਂਦਾ ਪਰ ਇਸੇ ਗੱਲ ਨੂੰ ਲੈ ਕੇ ਵਿਵਾਦ ਹੁੰਦਾ ਤੇ ਡਾਕਟਰਾਂ ਨੂੰ ਇੱਕ ਕਮਰੇ ਦੇ ਵਿੱਚ ਬੰਦ ਕਰਕੇ ਉਹਨਾਂ ਤੇ ਹਮਲੇ ਦੀ ਕੋਸ਼ਿਸ਼ ਕੀਤੀ ਗਈ ਤੋਂ ਡਾਕਟਰ ਸੁਨੀਤਾ ਅਗਰਵਾਲ ਨੇ ਇਸ ਪੂਰੇ ਮਾਮਲੇ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ ਹੈ ਤੇ ਕਿਹਾ ਗਿਆ ਕਿ ਦੋਸ਼ੀਆਂ ਦੇ ਵੱਲੋਂ ਤੱਕਾ ਮੁਕੀ ਕੀਤੀ ਗਈ ਇਸੇ ਦੌਰਾਨ ਉਹਨਾਂ ਦਾ ਕਹਿਣਾ ਹੈ ਕਿ ਪਰਚਾ ਕਟਵਾਉਣ ਆਏ ਨੌਜਵਾਨ ਸ਼ਰਾਬ ਦੇ ਨਸ਼ੇ ਦੇ ਵਿੱਚ ਸਨ ਤੇ ਡਾਕਟਰਾਂ ਦੇ ਨਾਂ ਉਹਨਾਂ ਵੱਲੋਂ ਬਦਸਲੂਕੀ ਕੀਤੀ ਗਈ ਹੈ ਤੇ ਕਾਫੀ ਹੰਗਾਮਾ ਕਰਦਿਆਂ ਹੋਇਆ ਹਮਲਾ ਕਰਨ ਦੀ ਵੀ ਕੋਸ਼ਿਸ਼ ਕੀਤੀ ਗਈ ਲੁਧਿਆਣਾ ਪੁਲਿਸ ਦੀ ਪੀਸੀਆਰ ਦੀ ਟੀਮ ਜਿਸ ਦਾ ਇਹ ਕਹਿਣਾ ਹੈ ਕਿ ਡਾਕਟਰ ਦੇ ਵੱਲੋਂ ਜੋ ਜਾਣਕਾਰੀ ਦਿੱਤੀ ਗਈ ਹੈ ਉਹਨਾਂ ਦੇ ਬਿਆਨਾਂ ਤੇ ਇਸ ਮਾਮਲੇ ਦੇ ਵਿੱਚ ਕਾਰਵਾਈ ਜਿਹੜੀ ਹੈ ਉਹ ਸ਼ੁਰੂ ਕੀਤੀ ਜਾ ਰਹੀ ਹੈ ਥਾਣਾ ਡਿਵੀਜ਼ਨ ਨੰਬਰ 2 ਪੀਸੀਆਰ ਦੀ ਟੀਮ ਦੱਸਿਆ ਜਾ ਰਿਹਾ ਕਿ ਅੱਧਾ ਘੰਟਾ ਲੇਟ ਇਸ ਕ੍ਰਾਈਮ ਸੀਨ ਤੇ ਪਹੁੰਚੀ ਹੈ ਮਹਿਲਾ ਡਾਕਟਰ ਨੇ ਦੋਸ਼ ਲਗਾਏ ਨੇ ਜਦੋਂ ਮਾਮਲਾ ਵਿਧਿਆਤ ਉਹਨਾਂ ਵੱਲੋਂ ਪੁਲਿਸ ਕੰਟਰੋਲ ਰੂਮ ਫੋਨ ਕੀਤਾ ਗਿਆ ਤੇ ਤੇ ਇਸ ਤੋਂ ਬਾਅਦ ਪੁਲਿਸ ਜਿਹੜੀ ਉਹ ਮੌਕੇ ਤੇ ਪਹੁੰਚੀ ਇਸ ਦੇ ਨਾਲ ਹੀ ਡਾਕਟਰਾਂ ਦਾ ਕਹਿਣਾ ਹੈ ਕਿ ਉਹਨਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾਵੇ ਆਏ ਦਿਨ ਹੀ ਇਸੇ ਤਰੀਕੇ ਦੇ ਨਾਲ ਹਮਲੇ ਹੋ ਰਹੇ ਨੇ ਕੀ ਨਾਮ ਆ ਤੁਹਾਡਾ ਡਾਕਟਰ ਸੁਨੀਤਾ ਦਰਵਾਣਾ ਹਾਂਜੀ ਮੈਮ ਅੱਜ ਇੱਥੇ ਜਿਹੜਾ ਹੰਗਾਮਾ ਹੁੰਦਾ ਹੈ ਕੀ ਕਾਰਨ ਹੈ ਕਿ ਦੱਸਿਆ ਅਟੈਕ ਵੀ ਕੀਤਾ ਗਿਆ ਅੰਦਰ ਬਣ ਦੀ ਕੋਸ਼ਿਸ਼ ਕੀਤੀ ਡਾਕਟਰ ਰੂਮ ਤੇ ਇੱਕ ਦੋ ਆਪਸੀ ਪਾਰਟੀਆਂ ਆਈਆਂ ਜੀ ਸੀ ਲੜਕੀਆਂ ਆਈਆਂ ਹੈ ਔਰ ਇਹ ਆਈਆਂ ਸੀ ਆਈਐਨਐਸ ਸੀ ਆਈਗੇਟ ਸੀ ਇੱਕ ਮਿੰਟ ਮੈਂ ਦੇਖ ਜੀ ਯੋਦੇਵਾਲ ਪੁਲਿਸ ਖਾਂਗੇ ਦੇ ਸੀਗੇ ਜੀ ਇਹ ਸਾਡੇ ਕੋਲ ਪਰਚਾ ਕਟਾਣ ਆਈ ਸੀ ਜੀ ਅਸੀਂ ਇਹਨਾਂ ਦਾ ਪਰਚਾ ਕੱਟਣ ਤੋਂ ਮਨਾਂ ਨਹੀਂ ਦਿੱਤਾ ਸੀ ਇਹਨਾਂ ਨੇ ਸਿਰਫ ਇਹ ਕਹਿੰਦਾ ਕਿ ਆਸੀ ਤੁਸੀਂ ਪਹਿਲੇ ਇਲਾਜ ਕਰਾ ਲਓ ਤੁਹਾਡਾ ਪਰਚਾ ਤੁਹਾਡੇ ਟਾਈਮ ਤੇ ਹੋ ਜਾਏਗਾ ਪਰ ਇਹਨਾਂ ਸਭ ਨੇ ਸ਼ਰਾਬ ਪੀਤੀ ਹੋਈ ਸੀ ਜੀ ਉਸ ਦੇ ਬਾਵਜੂਦ ਅਸੀਂ ਇਹਨਾਂ ਦਾ ਪਰਚਾ ਕੱਟਣ ਨੂੰ ਤਿਆਰ ਹੋ ਗਏ ਪਰ ਇਹਨਾਂ ਦੇ ਨਾਲ ਇੰਨੇ ਬੰਦੇ ਸੀ ਕਿ ਇਹਨਾਂ ਨੇ ਆ ਕੇ ਸਰਕਾਰੀ ਪ੍ਰਾਪਰਟੀ ਦੇ ਵਿੱਚ ਤਖ਼ਲ ਦੇਣ ਦੀ ਕੋਸ਼ਿਸ਼ ਕੀਤੀ ਸਾਡੇ ਉੱਤੇ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਸਾਡੇ ਤੇ ਇਗਜ਼ਾਮ ਲਗਾਏ ਕਿ ਅਸੀਂ ਇਹਨਾਂ ਆਪੋਜ਼ਿਟ ਪਾਰਟੀ ਤੋਂ ਪੈਸੇ ਲਾ ਕੇ ਉਹਨਾਂ ਦੇ ਕੱਟ ਮਾਰੇ ਹੈ ਜੀ ਕਿ ਉਹਨਾਂ ਦਾ ਪਰਚਾ ਪਹਿਲੇ ਕੱਟਦਾ ਇਹਨਾਂ ਦਾ ਬਾਅਦ ਚੋਂ ਕੱਟਿਆ ਜੀ ਇਸਦੇ ਬਾਅਦ ਜਦੋਂ ਅਸੀਂ ਪੀਸੀਆਰ ਭੁਲਾਈ ਤੇ ਪੀਸੀਆਰ ਨੇ ਕਿਹਾ ਜੀ ਇਹਨਾਂ ਦਾ ਪਰਚਾ ਕੱਟ ਦੋ। ਪਰ ਪੀਸੀਆਰ ਦਾ ਬੰਦਾ ਆ ਕੇ ਮੈਨੂੰ ਇਹ ਗੱਲ ਕਹਿ ਰਿਹਾ ਜੀ ਤੁਸੀਂ ਐਮਐਲਆਰ ਕੱਟ ਦੋ। ਪਰਚਾ ਸਵੇਰੇ ਹੀ ਕੱਟਦੀ ਹੈ। ਮੈਨੂੰ ਪੀਸੀਆਰ ਨੰਬਰ ਪਤਾ। ਇਹ ਸਮਝ ਆ ਰਹੀ ਕਿ ਸਾਡੀ ਪੀਸੀਆਰ ਨੂੰ ਇੰਨਾ ਨਹੀਂ ਪਤਾ ਕਿ ਐਮਐਲਆਰ ਔਰ ਪਰਚਾ ਇੱਕੋ ਚੀਜ਼ ਹੁੰਦੀ ਹੈ। ਮੈਨੂੰ ਪੀਸੀਆਰ ਨੰਬਰ ਪਤਾ ਕਿ ਇਹ ਕਿਹੜੀ ਪੀਸੀਆਰ ਆਈ ਸੀ। ਪੀਸੀਆਰ ਡਿਵੀਜ਼ਨ ਨੰਬਰ 2 ਦੀ ਸੀਗੀ। ਮੈਂ ਸ਼ਕਲ ਦੱਸ ਕੇ ਦੱਸ ਸਕਦੀ ਹਾਂ। ਮੈਨੂੰ ਇਹ ਹੀ ਪਤਾ ਕਿ ਕਿੱਥੋਂ ਦੀ ਆਈ ਸੀ। ਮੈਂ 100 ਨੰਬਰ ਤੇ ਫੋਨ ਵੀ ਕੀਤਾ ਹੈ। ਆਈ ਇੱਥੇ ਨਾਈਟ ਡਿਊਟੀ ਤੇ ਮੈਂ ਆ ਡਾਕਟਰ ਰਮਨ ਬੈਠੇ ਆ ਕੋਈ ਸਿਕਿਉਰਿਟੀ ਨਹੀਂ ਹੈ ਕੋਈ ਵੀ ਆ ਕੇ ਡਾਕਟਰ ਨੂੰ ਕਿਸੇ ਵੀ ਤਰ੍ਹਾਂ ਦਾ ਥ੍ਰੈਟ ਦੇ ਰਿਹਾ ਸਾਡੇ ਕਮਰੇ ਦੇ ਵਿੱਚ 10 ਬੰਦੇ ਇਕੱਠੇ ਆ ਗਏ ਸਾਡੇ ਕੋਲ ਕੋਈ ਸਿਕਿਉਰਿਟੀ ਨਹੀਂ ਹੈ ਰਾਤ ਨੂੰ ਔਰ ਸਾਨੂੰ ਇਹ ਫੋਰਸ ਕੀਤਾ ਗਿਆ ਜੀ ਡਾਕਟਰ ਸਾਹਿਬ ਇਹਦਾ ਪਰਚਾ ਜਲਦੀ ਜਲਦੀ ਕੱਟ ਕੇ ਇਹਨਾਂ ਨੂੰ ਜਲਦੀ ਜਲਦੀ ਫਾਰਾ ਕਰੋ ਇਹ ਕੋਈ ਤਰੀਕਾ ਥੋੜਨਾ ਹੈ ਕਿਸੇ ਆਨ ਡਿਊਟੀ ਡਾਕਟਰ ਨੇ ਨਾ ਆਨ ਡਿਊਟੀ ਡਾਕਟਰ ਇੱਥੇ ਆਪਣੀ ਘਰ-ਬਾਰ ਛੱਡ ਕੇ ਡਿਊਟੀ ਕਰ ਰਿਹਾ ਹੈ ਔਰ ਉਹਨੂੰ ਪੁਲਿਸ ਫੋਰਸ ਕਰ ਰਹੀ ਹੈ ਕਿ ਇਹਨਾਂ ਨੂੰ ਕੱਟ ਕੇ ਜਲਦੀ ਜਲਦੀ ਮਾਹੌਲ ਨੂੰ ਸ਼ਾਂਤ ਕਰੋ ਜੀ ਮੈਂ ਅਗਰ ਤੁਸੀਂ ਬਾਰ ਜਵਾਨ ਵੀ ਤਾਂ ਖੜਾ ਖੜਾਇਆ ਹੁੰਦਾ ਇੱਕ ਕਾਂਸਟੇਬਲ ਵੀ ਖੜਾਇਆ ਕੋਈ ਕਾਂਸਟੇਬਲ ਨਹੀਂ ਮੇਰੇ ਕੋਲ ਅੰਦਰ ਆਇਆ ਮੈਂ ਕਿੰਨੀ ਦੇਰ ਦੀ ਅੱਧਾ ਪੌਣਾ ਘੰਟਾ ਮੈਂ ਬੋਲਦੀ ਨਹੀਂ ਪੀਸੀਆ ਨੂੰ ਬੁਲਾਓ ਪੁਲਿਸ ਨੂੰ ਬੁਲਾਓ ਕੋਈ ਨਹੀਂ ਆਇਆ ਈਵਨ ਸਾਡਾ ਬਾਹਰ ਜਾਣ ਦਾ ਵੀ ਰਸਤਾ ਇਹਨਾਂ ਨੇ ਬਲੌਕ ਕਰ ਦਿੱਤਾ ਸਾਡੇ ਕਮਰੇ ਤੋਂ ਬਾਹਰ ਜਾਣ ਜਾਏ ਨਹੀਂ ਸੀ ਬਾਹਰ ਇੱਥੇ ਬੰਦੇ ਖੜੇ ਸੀ ਜੀ ਫਿਰ ਅੰਦਰ ਵੜਨ ਦੀ ਵੀ ਕੋਸ਼ਿਸ਼ ਕੀਤੀ ਸਾਡੇ ਕਮਰੇ ਦੇ ਅੰਦਰ ਟੱਕਾ ਮਾਰ ਕੇ ਵੜਿਆ ਮੇਰੇ ਕਲਾਸ 4 ਦੇ ਮੁੰਡਿਆਂ ਨੇ ਇਹਨਾਂ ਨੂੰ ਬਾਹਰ ਫੜ ਕੇ ਬਾਹਰ ਕੱਢਿਆ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਪੁਲਿਸ ਵਾਲਿਆਂ ਨੇ ਸਾਡੀ ਕੋਈ ਹੈਲ ਮੈਂ ਕੋਈ ਵੀ ਇੱਥੇ ਅੰਦਰੋਂ ਆ ਦੀ ਹਰ ਮਹਾਮਲਾ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਸ਼ਰਾਬ ਕਿ ਉਹਨਾਂ ਨੇ ਬਹੁਤ ਹੰਗਾਮਾ ਕੀਤਾ ਔਨ ਡੀਟੀ ਡਾਕਟਰ ਤੇ ਇਲਜ਼ਾਮ ਲਗਾਏ ਕਿ ਡਾਕਟਰ ਜਿਹੜੇ ਪੈਸੇ ਲੈ ਕੇ ਪਰਚੇ ਕੱਟਦੇ ਸ਼ਰਾਬ ਸ਼ੂਮ ਵੀ ਕੀਤੀ ਬਹੁਤ ਸ਼ਰਾਬ ਪੀਤੀ ਹੋਈ ਹੈ ਉਹਨਾਂ ਨੇ ਜੀ ਫਿਰ ਵੀ ਸਾਨੂੰ ਉਹਨਾਂ ਦਾ ਪਰਚਾ ਕੱਟਣਾ ਪਿਆ ਕਿਉਂਕਿ ਅਸੀਂ ਇੱਥੇ ਮਾਹੌਲ ਨੂੰ ਸ਼ਾਂਤ ਰੱਖਣਾ ਹੈ ਤੁਹਾਡੇ ਹਿਸਾਬ ਨਾਲ ਕੀ ਕਾਰਵਾਈ ਹੋਣੀ ਹੈ ਜੇ ਤੁਸੀਂ ਕੀ ਮੇਰੇ ਖਿਆਲ ਨਾਲ ਸਾਨੂੰ ਸਭ ਤੋਂ ਪਹਿਲੇ ਸਿਕਿਉਰਿਟੀ ਦੇਣੀ ਚਾਹੀਦੀ ਹੈ ਤਾਂ ਕਿ ਇਹੋ ਜਿਹੇ ਲੋਕ ਜਿਹੜੇ ਰਾਤ ਨੂੰ ਆਉਂਦੇ ਐ ਉਹਨਾਂ ਤੋਂ ਡਾਕਟਰ ਤੇ ਸਟਾਫ ਨੂੰ ਸਿਕਿਉਰਿਟੀ ਵੀ ਲੈ ਕੇ ਜੀ ਤੇ ਸਿਵਲ ਹਸਪੀਟਲ ਕੀ ਮਰੀ ਜਿਹੜੇ ਆ ਉਹ ਵੀ ਕੰਫਰਟੇਬਲ ਰਹੇ ਠੀਕ ਹੈ